ਹਾਂਜੀ।
ਮੇਰਾ ਨਾਮ ਜੀ ਰਾਹੁਲ ਆ ਤੇ ਮੈਂ ਜੀ ਮਲੋਟ ਦਾ ਰਹਿਣ ਵਾਲਾ, ਪਟੇਲ ਨਗਰ ਗਲੀ ਨੰਬਰ 4। ਤੇ ਮੈਂ ਸਿਮਰਜੀਤ ਕੌਰ ਨਾਲ ਵਿਆਹ, ਉਹ ਮਤਲਬ ਕਿ ਮੇਰੀ ਗੱਲਬਾਤ ਸੀ, ਮਤਲਬ ਕਿ ਮਿਲੇ ਸੀ ਸਾਨੂੰ, ਗੁਰੂ ਨਾਨਕ ਕਾਲਜ ਗੰਗਾ ਨਗਰ ਪੜ੍ਹਨ ਆਉਂਦੀ ਸੀ ਤੇ ਸਾਡੀ ਗੱਲਬਾਤ ਹੋਈ ਸੀ ਤੇ ਅਸੀਂ 20 ਤਰੀਕ ਨੂੰ ਮੈਰਿਜ ਕਰਾਈ ਸੀ ਜੀ। ਤੇ ਸਾਡੇ ਜੀ 20 ਤਰੀਕ ਨੂੰ ਅਸੀਂ 15 ਦਿਨ ਚੰਡੀਗੜ੍ਹ ਰਹੇ ਹਾਂ ਜੀ। ਉਸ ਤੋਂ ਬਾਅਦ ਅਸੀਂ ਘਰੇ ਆ ਗਏ ਸੀ ਤੇ ਉਸ ਤੋਂ ਬਾਅਦ ਕੱਲ੍ਹ ਸਾਡੇ ਘਰੇ ਵਾਰਦਾਤ ਹੋਈ ਆ। ਉਹਨਾਂ ਨੇ ਮੇਰੇ, ਮੈਂ ਤਾਂ ਹੈ ਨਹੀਂ ਸੀ ਘਰੇ ਜੀ, ਮੇਰੇ ਬ੍ਰਦਰ ਨੂੰ ਕੁੱਟਿਆ ਵਾਹਵਾ ਤੇ ਕੁੜੀ ਨੂੰ ਕੁੱਟਿਆ, ਸਾਡੀ ਕੁੜੀਆਂ ਨੂੰ ਕੁੱਟਿਆ ਵਾਹਵਾ, ਭੰਨ ਤੋੜ ਕਰਕੇ ਵਾਹਵਾ ਤੇ ਕੁੜੀ ਨੂੰ ਲੈ ਗਏ, ਧੱਕੇ ਨਾਲ ਲੈ ਗਏ ਜੀ ਮਾਰ ਕੁੱਟ ਕੇ। ਤੇ ਹੁਣ ਉਹ ਫੋਨ ਵੀ ਨਹੀਂ ਚੱਕ ਰਹੇ, ਬੰਦ ਕਰ ਰੱਖਿਆ ਸੀ, ਪਰਚਾ ਵੀ ਦਰਜ ਕੀਤਾ ਪੁਲਿਸ ਵਾਲੇ ਅਜੇ।
ਹਾਂਜੀ, ਕੀ ਨਾਮ ਤੁਹਾਡਾ ਤੇ ਕਿੱਥੋਂ ਰਹਿਣ ਵਾਲੇ ਤੇ ਕੀ ਨਾਮ?
ਮੇਰਾ ਨਾਂ ਹੈ ਇੰਦਰ ਕੁਮਾਰ ਜੀ, ਮੈਂ ਮਲੋਟ ਦਾ ਰਹਿਣ ਵਾਲਾ ਜੀ। ਤੇ ਮੇਰਾ ਮੁੰਡਾ ਹੈ ਰਾਹੁਲ ਜੀ, ਉਹਨੇ ਸਮਾਨ ਖੇੜੇ ਦੀ ਕੁੜੀ ਸੀ ਸਿਮਰਨ ਕੌਰ, ਉਹਦੇ ਨਾਲ ਲਵ ਮੈਰਿਜ ਕੋਰਟ ਮੈਰਿਜ ਕੀਤੀ ਚੰਡੀਗੜ੍ਹ। ਤੇ ਅੱਜ ਉਸ ਗੱਲ ਨੂੰ ਘੱਟੋ ਘੱਟ 20-22 ਦਿਨ ਦੀ ਗੱਲ ਹੋ ਗਈ ਜੀ। 5 20 ਤਰੀਕ ਨੂੰ, 5 ਮਈ ਨੂੰ ਕੀਤੀ, ਠੀਕ ਹੈ ਜੀ। ਤੇ ਕੱਲ੍ਹ ਨਾ ਘੱਟੋ ਘੱਟ ਵੀ 20-22 ਜਣੇ ਆਏ ਦੋ ਗੱਡੀਆਂ ਲੈ ਕੇ, ਗੱਡੀਆਂ ਠੱਲਤੀਆਂ ਉਹਨਾਂ ਨੇ ਪਾਸੇ, ਸਾਰਿਆਂ ਨੇ ਮੂੰਹ ਬੰਨੇ ਹੋਏ ਸੀਗੇ, ਪੰਜ ਛੇ ਲੇਡੀ ਆਈ ਸੀ ਨਾਲ ਉਹਨਾਂ ਦੇ। ਤੇ ਮੈਂ ਤੇ ਮੇਰਾ ਮੁੰਡਾ ਸੀ ਛੋਟਾ ਤੇ ਦੋਨੇ ਬਹੂਆਂ ਸੀ ਤੇ ਮੇਰੀ ਕੁੜੀ ਸੀ। ਮੇਰਾ ਤਾਂ ਲਾਤਾ ਬੂਹਾ ਬੰਦ, ਮੈਨੂੰ ਕੁੱਟ ਕੇ ਤੇ ਮੈਨੂੰ ਅੰਦਰ ਵਾੜਤਾ, ਬੂਹਾ ਲਾਤਾ ਮੇਰਾ ਬੰਦ ਤੇ ਮੇਰੇ ਅੰਦਰ ਵੜ ਕੇ ਮੇਰੇ ਮੁੰਡੇ ਨੂੰ ਬੇਰਹਿਮੀ ਨਾਲ ਕੁੱਟਿਆ ਉਹਨਾਂ ਨੇ। ਬਹੁਤ ਉਹਨਾਂ ਨੇ ਸੱਟਾਂ ਮਾਰੀਆਂ, ਬੈਸਬਾਲ ਬਹੁਤ, ਕਿਰਪਾਨਾਂ ਕੁਰਪਾਨਾਂ ਬਹੁਤ ਸੀ ਉਹਨਾਂ ਕੋਲੇ। ਤੇ ਮੈਂ ਅੰਦਰ ਮੈਨੂੰ ਤਾੜ ਕੇ ਤੇ ਮੇਰੇ ਮੁੰਡੇ ਨੂੰ ਖਿੱਚ ਕੇ ਬਾਹਰ ਲੈ ਗਏ ਤੇ ਕੁੜੀ ਨੂੰ ਲੈ ਗਏ। ਤੇ ਮੇਰੀ ਜਿਹੜੀ ਛੋਟੀ ਨੂੰਹ ਸੀਗੀ ਉਹਨੂੰ ਅੰਦਰ ਤਾੜ ਕੇ ਤੇ ਮੇਰੀ ਕੁੜੀ ਨੂੰ ਤਾੜ ਕੇ ਤੇ ਉਹ ਆਪਦੀ ਕੁੜੀ ਨੂੰ ਨਾਲ ਲੈ ਗਏ। 25-30 ਜਣੇ ਸੀ, ਬੇਰਹਿਮੀ ਨਾਲ, ਸਾਰਿਆਂ ਕੋਲੇ ਅਸਲਾ ਸੀ ਸਾਰਿਆਂ ਕੋਲੇ।
ਮੁੰਡਾ ਕਿਹੜਾ ਸੀ ਤੁਹਾਡਾ ਘਰੇ, ਛੋਟਾ ਕਿ?
ਮੁੰਡਾ ਛੋਟਾ ਸੀਗਾ ਜੀ, ਵੱਡਾ ਮੁੰਡਾ ਹੈ ਨਹੀਂ ਸੀਗਾ ਜੀ। ਵੱਡਾ ਉਹ ਹੈ ਨਹੀਂ ਸੀਗਾ ਜੀ, ਉਹ ਗਿੱਦੜਬਾਹਾ ਕੰਮ ਕਰਦਾ ਸੀ, ਗਿੱਦੜਬਾਹਾ ਗਿਆ ਹੋਇਆ ਸੀਗਾ।
ਜਿਹਦੇ ਨਾਲ ਵਿਆਹ ਹੋਇਆ ਸੀ ਉਹ ਨਹੀਂ ਹੈ?
ਮੈਂ ਦਿਹਾੜੀ ਕਰਕੇ ਘਰੇ ਗਿਆ ਸੀ, ਮੈਂ ਰੋਟੀ ਖਾ ਕੇ ਵਾਪਸੀ ਤੁਰਨ ਲੱਗਿਆ ਸੀਗਾ, 1:45 ਵਜੇ ਦੀ ਗੱਲ ਹੈ। ਤੇ ਤੁਰਨ ਲੱਗਿਆ, ਮੈਂ ਬੂਹਾ ਖੋਲ੍ਹਣ ਲੱਗਿਆ, ਇਸ ਤੋਂ ਪਹਿਲਾਂ ਤਾਂ ਬੂਹਾ ਖੋਲ੍ਹ ਕੇ ਨਾ ਮੈਨੂੰ 25-30 ਜਣੇ ਸੀ, ਸਾਰੇ ਅੰਦਰ ਵੜ ਗਏ। ਤੇ ਕੁੜੀ ਦਾ ਪਿਓ ਤੇ ਮਾਂ ਉਹ ਬਾਹਰ ਸੀ, ਉਹ ਕਹਾ ਲਿਆਓ ਕੱਢ ਕੇ ਉਹਨੂੰ। ਤੇ ਮੇਰੇ ਮੁੰਡੇ ਦੇ ਉਹਦੇ ਪਿਓ ਨੇ ਬਹੁਤ ਮਾਰੀਆਂ, ਉਹਦੇ ਮੂੰਹ ਤੇ ਚਪੇੜੇ, ਬੈਸਬਾਲ, ਉਹਦੇ ਦੋਨੇ ਪੈਰ ਵੱਢਤੇ।
ਉਦੋਂ ਆਂਢ ਗੁਆਂਢ ਨਹੀਂ ਕੋਈ ਆਇਆ ਛੁਡਾਉਣ?
ਆਂਢ ਗੁਆਂਢ ਜਨਾਬ ਕੋਈ ਨਹੀਂ ਆਇਆ, ਦੁਪਹਿਰ ਦਾ ਟਾਈਮ ਸੀਗਾ, 1:30 ਵਜੇ।
ਕਿਸੇ ਨਾ ਫੋਨ ਕੀਤਾ ਪੁਲਿਸ ਨੂੰ?
ਕੋਈ ਫੋਨ ਕਰਨ ਜਗ੍ਹਾ ਮੈਂ ਹੈ ਹੀ ਨਹੀਂ, ਮੈਨੂੰ ਤਾਂ ਬੂਹੇ 'ਚ ਅੰਦਰ ਲੋਕ ਕਰਤਾ।
ਮੈਂ ਕਿਹਾ ਹੁਣ ਮੇਰੇ ਮੁੰਡਾ ਕਹੀ ਜਾਵੇ, ਡੈਡੀ ਮੈਨੂੰ ਬਚਾ, ਡੈਡੀ ਮੈਨੂੰ ਬਚਾ। ਉਹਨੂੰ ਖਿੱਚ ਕੇ ਬਾਹਰ ਲੈ ਕੇ ਘਸੀੜ ਕੇ ਗਲੀ 'ਚ ਸੁੱਟਤਾ। ਉਹ ਬੁੰਦਲ ਕੇ ਬੇਹੋਸ਼ ਹੋ ਗਿਆ। ਉਹਨੂੰ ਮੈਂ ਫਿਰ ਮੇਰੀ ਕੁੜੀ ਨੂੰ ਤੇ ਮੇਰੀ ਛੋਟੀ ਬਹੂ ਨੂੰ ਉਹ ਬੂਹਾ ਲਾ ਕੇ ਮੋਟਰਸਾਈਕਲ ਭੰਨ ਗਏ, ਚਾਬੀ ਨਾਲ ਲੈ ਗਏ ਤੇ ਜਿਹੜੀ ਆਪਦੀ ਕੁੜੀ ਸੀ ਵੱਡੀ, ਉਹ ਬਹੂ ਨੂੰ ਨਾਲ ਲੈ ਗਏ, ਘਸੀੜ ਕੇ ਲੈ ਗਏ, ਮੁੰਡੇ ਨੂੰ ਮੇਰੇ ਬਾਹਰ ਸੁੱਟ ਗਏ। ਫਿਰ ਮੇਰੇ ਬੂਹਾ ਮੇਰੀ ਕੁੜੀ ਨੇ ਛੋਟੀ ਨੇ ਅੰਦਰੋਂ ਖੋਲ੍ਹਿਆ, ਆ ਕੇ ਮੇਰਾ ਬੂਹਾ ਖੋਲ੍ਹਿਆ, ਫਿਰ ਮੈਂ ਮੁੰਡੇ ਨੂੰ ਚੱਕ।